ਪੰਜਾਬ 'ਚ 13 ਲੋਕ ਸਭਾ ਹਲਕਿਆਂ ਲਈ 355 ਨਾਮਜ਼ਦਗੀਆਂ। ਦਾਅਵੇਦਾਰ ਇੰਨੇ ਤੇ ਕੰਮ ਦਾ ਕੋਈ ਵੀ ਨਹੀਂ। ਆਹ ਉੱਤੋਂ ਮਹਿੰਗਾਈ ਨੇ ਇੰਨਾ ਜ਼ੋਰ ਦਿਖਾਇਆ। ਕੱਦੂ 80 ਰੁਪਏ ਕਿਲੋ, ਗੋਭੀ 100 ਰੁਪਏ ਕਿਲੋ, ਗੰਢੇ 70 ਰੁਪਏ ਕਿਲੋ ਤੇ ਟਮਾਟਰ 120 ਰੁਪਏ ਕਿਲੋ ਹੋਏ ਪਏ ਆ। ਉਹ ਬੰਦਾ ਖਾਵੇ ਤਾਂ ਯਾਰ ਕੀ ਖਾਵੇ?
ਹੋਰ ਕੀ ਹਾਲ ਆ ਜੀ?
ਵਧੀਆ ਬਾਈ, ਹੋਰ ਠੀਕ ਹੋ?
ਹਾਂਜੀ ਬਾਈ ਸਾਹਿਬ, ਚੜ੍ਹਦੀ ਕਲਾ, ਬਹੁਤ ਵਧੀਆ।
ਰਹੇ ਬਾਈ। ਹੋਰ ਬਾਈ, ਠੀਕ ਆ ਸਾਰੇ?
ਹਾਂਜੀ, ਸਭ ਠੀਕ ਆ, ਚੜ੍ਹਦੀ ਕਲਾ ਬਾਈ ਜੀ।
ਪਿੰਡ ਸਾਰੇ ਠੀਕ ਆ ਆਪਣੇ?
ਹਾਂਜੀ, ਸਾਰੇ ਠੀਕ ਆ, ਸਭ ਠੀਕ ਆ ਸਭ।
ਖੇਤੀਬਾੜੀ?
ਖੇਤੀਬਾੜੀ ਵੀ ਵਧੀਆ। ਆਪਣੇ ਉਹ ਵੱਡੇ ਸਿੰਗ ਵਾਲੀ ਮੱਝ ਦਾ ਕੱਟਾ ਜਿਹਾ ਮਰ ਗਿਆ ਸੀਗਾ ਯਾਰ।
ਅੱਛਾ।
ਤਾਂ ਕਰਕੇ ਦੁੱਧ ਦਾ ਤੋੜਾ ਸੀ। ਮੈਂ ਤੇਰੇ ਵਾਸਤੇ ਲੈ ਕੇ ਦੁੱਧ ਤੇ ਲੱਸੀ ਵੀ ਆਉਣਾ ਸੀਗਾ।
ਅੱਛਾ।
ਆਹ ਸੱਠੀ ਮੂੰਗੀ ਲੈ ਕੇ ਆਏ ਸੀ ਤੇਰੇ ਵਾਸਤੇ।
ਅੱਛਾ।
ਹਾਂ।
ਫੇਰ ਤਾਂ ਬਈ ਇਹ ਬਿਨਾਂ ਰੇਹ ਸਪਰੇਅ ਤੋਂ ਹੋਊਗੀ।
ਰੇਹ ਸਪਰੇਅ ਤੋਂ ਬਿਨਾਂ ਤਾਂ ਕਾਹਦੀ ਬਾਈ। ਮਾੜਾ ਪਹਿਲਾਂ ਆਪਾਂ ਆਪਣੀ ਬੀਜਣ ਵੇਲੇ ਯੂਰੀਆ ਜੀ ਪਾਈ ਸੀ।
ਅੱਛਾ।
ਤੇ ਉਸ ਤੋਂ ਬਾਅਦ ਪਾਣੀ ਤੇ ਫੇਰ ਪਾਤੀ ਯੂਰੀਆ।
ਅੱਛਾ।
ਉਸ ਤੋਂ ਬਾਅਦ ਮਰ ਜਾਣੀ ਖੜਿਆ, ਸਪਰੇਅ ਕਰਤੀ।
ਹਾਂ।
ਫੇਰ ਉਸ ਤੋਂ ਬਾਅਦ ਬਿਮਾਰੀ ਜੀ ਪੈ ਗਈ ਮਾੜੀ ਮੋਟੀ, ਫੇਰ ਸਪਰੇਅ ਜੀ ਕਰਤੀ ਇੱਕ।
ਅੱਛਾ, ਮਤਲਬ ਕਿ ਤੂੰ ਦੋ ਸਪਰੇਅ ਕਰਤੀਆਂ?
ਹਾਂ, ਉਸ ਤੋਂ ਬਾਅਦ ਬਾਈ ਪੱਕ ਨਹੀਂ ਰਹੀ ਸੀਗੀ।
ਹਾਂ।
ਉਸ ਤੋਂ ਬਾਅਦ ਆਪਣੇ ਝੋਨਾ ਵੀ ਲੇਟ ਹੋਈ ਜਾਂਦਾ ਸੀਗਾ।
ਅੱਛਾ, ਅੱਛਾ।
ਉਸ ਤੋਂ ਬਾਅਦ ਘਾਹ ਜਿਹੀ ਵਾਲੀ ਫੇਰ ਮਾਰਤੀ ਇੱਕ।
ਅੱਛਾ।
ਹਾਂ।
ਫੇਰ ਬਾਈ ਕਾਹਦੀ ਇਹ ਘਰ ਦੀ ਤੇ ਆਰਗੈਨਿਕ ਰਹਿ ਗਈ, ਇਹ ਤਾਂ ਤੂੰ ਨਿਰਾ ਜ਼ਹਿਰ ਚੱਕੀ ਫਿਰਦਾ।
ਕੀ ਕਰੀਏ ਬਾਈ, ਮਰਦੇ ਨੂੰ ਅੱਕ ਤੇ ਚੱਬਣਾ ਹੀ ਪੈਂਦਾ। ਸਰਕਾਰਾਂ ਵੀ ਮਾੜੀਆਂ, ਨਾ ਕੋਈ ਰੇਹ ਸਪਰੇਅ ਚੱਜ ਦੀ ਰਹਿ ਗਈ ਤੇ ਝਾੜ ਲੈਣ ਲਈ ਕੁਛ ਤਾਂ ਕੁਛ ਤਾਂ ਕਰਨਾ ਪੈਂਦਾ ਹੀ ਆ ਫਿਰ ਬਾਈ।
ਹਾਂ ਬਾਈ, ਗੱਲ ਤਾਂ ਤੇਰੀ ਵੀ ਸਹੀ।